DisccoverPlus ਦੇਖ ਰਹੇ ਨੇ ਸਾਰੇ ਸਾਡੇ ਸਰੋਤਿਆਂ ਨੂੰ ਨਮਸਕਾਰ, ਆਦਾਬ ਤੇ ਜੈ ਹਿੰਦ। ਅੱਜ ਆਪਣਾ ਹਲਕਾ ਆਪਣੇ ਕੈਂਡੀਡੇਟ ਦੇ ਵਿੱਚ ਅਸੀਂ ਇੱਕ ਅਜਿਹੇ ਕੈਂਡੀਡੇਟ ਦੇ ਨਾਲ ਆਏ ਹਾਂ ਜੋ ਜੈ ਜਵਾਨ ਜੈ ਕਿਸਾਨ ਦੇ ਨਾਅਰੇ ਨੂੰ ਪੂਰੀ ਤਰ੍ਹਾਂ ਉਸ ਨਾਅਰੇ ਤੇ ਖਰਾ ਉਤਰਦਾ ਹੈ। ਸਾਡੇ ਨਾਲ ਨੇ ਕਰਨਲ ਮਾਲਵਿੰਦਰ ਸਿੰਘ ਗੁਰੋਂ, ਜੋ sahnewal ਤੋਂ ਇਲੈਕਸ਼ਨ ਲੜ ਰਹੇ ਨੇ ਸੰਯੁਕਤ ਸਮਾਜ ਮੋਰਚਾ ਵੱਲੋਂ। ਸਤਿ ਸ਼੍ਰੀ ਅਕਾਲ ਸਰ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ। ਤੁਹਾਨੂੰ ਸਾਡੇ ਵੱਲੋਂ ਵਧਾਈ ਕਿ ਤੁਹਾਨੂੰ ਮੋਰਚੇ ਵੱਲੋਂ ਟਿਕਟ ਮਿਲੀ ਹੈ ਜਿਹੜੀ ਇੱਕ ਲੋਕਾਂ ਦੀ ਨੁਮਾਇੰਦਗੀ ਕਰਦਾ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਹੀ ਮਿਹਰਬਾਨੀ, ਤੁਸੀਂ ਟਾਈਮ ਕੱਢ ਕੇ ਮੇਰੇ ਨਾਲ ਬਾਤਚੀਤ ਕਰਨ ਦਾ ਮੈਨੂੰ ਮੌਕਾ ਦਿੱਤਾ ਹੈ ਅਤੇ ਇਸ ਇਸ ਦੌਰਾਨ ਆਪਾਂ ਸਾਰੀਆਂ ਗੱਲਾਂ ਉੱਤੇ ਗੱਲਬਾਤ ਕਰਾਂਗੇ।
ਕਰਨਲ ਸਾਹਿਬ, ਸਭ ਤੋਂ ਪਹਿਲਾਂ ਤਾਂ ਆਪਾਂ ਇਹ ਜਾਣਨਾ ਚਾਹੁੰਦੇ ਹਾਂ, ਦੇਖੋ ਕਿਹਾ ਤਾਂ ਬਹੁਤ ਜਾਂਦਾ ਕਿਸਾਨ ਜਵਾਨ ਸਾਡੀ ਰੀੜ੍ਹ ਦੀ ਹੱਡੀ ਨੇ, ਜੈ ਜਵਾਨ ਜੈ ਕਿਸਾਨ, ਪਰ ਕਿਤੇ ਕਿਤੇ ਸਰਕਾਰਾਂ ਨੇ ਨਾਲੇ ਤਾਂ ਕਿਸਾਨ ਡੰਪ ਕਰਤੇ ਨੇ, ਨਾਲੇ ਜਵਾਨ ਡੰਪ ਕਰਤੇ ਨੇ। ਤੁਸੀਂ ਦੋਨੇ ਮੁੱਦਿਆਂ ਨਾਲ ਜੁੜੇ ਰਹੇ ਹੋ, ਤੁਸੀਂ ਸੰਘਰਸ਼ ਵੀ ਦੇਖੇ ਨੇ, ਫੌਜ 'ਚ ਵੀ ਦੇਖੇ ਨੇ, ਯੂਨਿਟਾਂ ਵੀ ਕਮਾਂਡ ਕੀਤੀਆਂ ਨੇ, ਖਾਸ ਕਰ ਤੁਸੀਂ ਆਰਮਡ ਕੋਰ 'ਚੋਂ, ਹਡਸਨ ਹਾਰਸ ਤੋਂ, ਜਿਹੜੀ ਬਹੁਤ ਡੈਕੋਰੇਟਡ ਯੂਨਿਟ ਹੈ, ਤੇ ਇੰਨਾ ਜਜ਼ਬਾ ਹੁੰਦੇ ਹੋਏ ਤੁਸੀਂ ਜਦੋਂ ਇੱਕ ਪੋਲੀਟਿਕਸ 'ਚ ਆਏ ਹੋ, ਇੱਕ ਨਵਾਂ ਫੀਲਡ ਹੈ, ਕੀ ਤੁਹਾਨੂੰ ਲੱਗਦਾ ਤੁਸੀਂ ਇਸ ਫੀਲਡ 'ਚ ਫਿੱਟ ਹੋ ਪਾਓਗੇ?
ਮੈਨੂੰ ਜੀ ਕੋਈ ਸ਼ੱਕ ਨਹੀਂ ਹੈ ਕਿ ਅਸੀਂ ਇਸ ਫੀਲਡ 'ਚ ਫਿੱਟ ਆ ਜਾਵਾਂਗੇ। ਇਹ ਇਹ ਤੁਹਾਡੀ ਸਹੀ ਗੱਲ ਹੈ ਕਿ ਅਸੀਂ ਸਤਾਈ ਸਤਾਈ ਅਠਾਈ ਸਤਾਈ ਸਾਲ, ਮੈਂ ਅਠਾਈ ਸਾਲ ਸਰਕਾਰ ਲਈ ਇੰਡੀਅਨ ਆਰਮੀ ਦੇ ਵਿੱਚ ਨੌਕਰੀ ਕੀਤੀ ਹੈ। ਅਸੀਂ ਸਰਹੱਦਾਂ 'ਤੇ ਕੀਤੀ ਹੈ, ਹਰ ਇੱਕ ਸਟੇਟ 'ਚ ਕੀਤੀ ਹੈ, ਹਰ ਇੱਕ ਇਨਵਾਇਰਮੈਂਟ, ਹਰ ਇੱਕ ਹਾਲਾਤ 'ਚ ਅਸੀਂ ਸਰਵਿਸ ਕੀਤੀ ਹੈ। ਹੁਣ ਰਿਟਾਇਰਮੈਂਟ ਤੋਂ ਬਾਅਦ ਮੈਨੂੰ ਮੌਕਾ ਮਿਲਿਆ ਆਪਣੇ ਪਿੰਡ ਰਹਿਣ ਦਾ। ਉੱਥੇ ਆ ਕੇ ਸਾਨੂੰ ਪਤਾ ਲੱਗਿਆ ਵੀ ਸਮਾਜ ਦੀਆਂ ਕੀ ਕੀ ਮੁਸ਼ਕ ਮੁਸ਼ਕ ਮੁਸ਼ਕਿਲਾਵਾਂ ਹੈ ਹੈਗੀਆਂ, ਮੁਸ਼ਕਿਲ ਮੁਸ਼ਕਿਲ ਚੀਜ਼ਾਂ ਹੈਗੀਆਂ। ਉਹਦੇ ਨਾਲ ਅਸੀਂ ਦੇਖਿਆ ਕਿ ਕੋਈ ਸੁਧਾਰ ਨਹੀਂ ਹੋ ਰਿਹਾ, ਨਾ ਹੀ ਕੋਈ ਸੁਧਾਰ ਕੰਨੀ ਨੂੰ ਨਿਗਾਹ ਮਾਰ ਰਿਹਾ। ਸਾਰੇ ਪੁੱਠੇ ਪਾਸੇ ਨੂੰ ਚੱਲਦੇ ਹੈ, ਗਲਤ ਗੱਲਾਂ ਕਰਦੇ ਹੈ, ਸਾਰੀ ਜਨਤਾ ਨੂੰ ਪਤਾ ਹੈ। ਤੋ ਇਹ ਹੁਣ ਟਾਈਮ ਆ ਗਿਆ ਕਿ ਇਹ ਜਿਹੜਾ ਸੁਧਾਰ ਹੈ ਹੋਣਾ ਚਾਹੀਦਾ ਅਤੇ ਸਹੀ ਲੋਕ ਇਹ ਇਸ ਸਿਆਸਤ ਵਿੱਚ ਆਉਣੇ ਚਾਹੀਦੇ ਹੈ, ਤਾਂ ਕਿ ਇਹ ਜਿਹੜੀ ਗੰਦਗੀ ਫੈਲੀ ਹੋਈ ਹੈ ਆਪਣੇ ਸਮਾਜ ਦੇ ਵਿੱਚ, ਜੋ ਕਿ ਸਮਾਜ ਨੂੰ ਕੰਟਰੋਲ ਕਰ ਰਹੀ ਹੈ, ਉਹਨੂੰ ਆਪਾਂ ਦੂਰ ਕਰ ਸਕੀਏ।
ਆ ਬੜੀ ਖੁਸ਼ੀ ਦੀ ਗੱਲ ਹੈ ਕਿ ਤੁਸੀਂ ਇੱਕ ਸਟੈਂਡ ਲਿਆ, ਸੋਲਜਰ ਨੇ ਜਿਹੜੇ ਹਾਰਦੇ ਨਹੀਂ ਕਦੇ, ਉਹਨਾਂ ਨੇ ਇਸ ਫੀਲਡ 'ਚ ਐਂਟਰ ਕਰਨ ਦਾ ਇੱਕ ਇਰਾਦਾ ਬਣਾ ਲਿਆ। ਹੁਣ ਗੱਲ ਕਰਦੇ ਹਾਂ ਤੁਹਾਡੇ ਹਲਕੇ ਦੀ। ਤੁਹਾਡਾ ਪਿੰਡ ਮਾਛੀਵਾੜਾ ਜੋ ਇਸ ਹਲਕੇ ਦੇ ਬਿਲਕੁਲ ਨਾਲ ਹੀ ਪੈਂਦਾ ਹੈ ਕਿਨਾਰੇ ਤੇ। ਇਹ ਹਲਕਾ ਜੋ ਹੈ sahnewal ਦਾ, ਜਿੱਥੋਂ ਤੁਸੀਂ ਇਲੈਕਸ਼ਨ ਲੜ ਰਹੇ ਹੋ, ਇੱਥੇ ਬਹੁਤ ਪਛੜਿਆ ਇਲਾਕਾ, ਦਰਿਆ ਦੇ ਨਾਲ ਲੱਗਦਾ ਤੇ ਇੱਕ ਤਰ੍ਹਾਂ ਨਾਲ ਇਹ ਦੋ ਨੰਬਰ ਦੇ ਧੰਦੇ ਦੀ ਗੋਲਡ ਮਾਈਨ ਹੈ। ਗੋਲਡ ਮਾਈਨ ਮੈਂ ਕਹੂੰਗਾ, ਜਿਹੜਾ ਰੇਤਾ ਹੈ ਉਹ ਇੱਥੋਂ ਸਭ ਤੋਂ ਵੱਧ ਕੱਢਿਆ ਜਾ ਰਿਹਾ ਤੇ ਜਿੰਨੀ ਦਬਾ ਕੇ ਇੱਥੇ ਸੈਂਡ ਦੀ ਮਾਈਨਿੰਗ ਹੋ ਰਹੀ ਹੈ ਦੋ ਨੰਬਰ 'ਚ, ਔਰ ਵੱਡੇ ਵੱਡੇ ਉਹਦੇ ਪਿੱਛੇ ਵੱਡੇ ਹੱਥ ਨੇ, ਤੇ ਅੱਜ ਕੁਝ ਛਾਪੇ ਵੀ ਪਹਿਲਾਂ ਪਏ ਨੇ, ਬੜੇ ਬੜੇ ਵੱਡੇ ਨਾਮ ਆਉਂਦੇ ਨੇ। ਕੀ ਤੁਸੀਂ ਆਪਦੇ ਇਲਾਕੇ 'ਚ ਉਹਨਾਂ ਦਾ ਟਾਕਰਾ ਕਿਸ ਹਿਸਾਬ ਨਾਲ ਕਰੋਗੇ?
ਦੇਖੋ, ਜੇ ਅਸੀਂ ਫੈਸਲਾ ਕਰ ਲਿਆ ਤੇ ਜਿਹੜੀ ਵੀ ਸਰਕਾਰ ਆਉਂਦੀ ਹੈ, ਜੇ ਸਾਡੀ ਸਰਕਾਰ ਆਉਂਦੀ ਹੈ, ਅਸੀਂ ਇੱਥੇ ਅੜ ਜਾਵਾਂਗੇ ਕਿ ਇਹ ਜਿਹੜਾ ਗੈਰ ਕਾਨੂੰਨੀ ਕੰਮ ਹੋ ਰਿਹਾ ਹੈ ਇਲੀਗਲ ਮਾਈਨਿੰਗ ਦਾ, ਜਿਸ ਬੇਸਿਸ ਉੱਤੇ ਲੋਕ ਲੱਖਾਂ ਕਰੋੜਾਂ ਪੈਸੇ ਬਣਾ ਰਹੇ ਹੈ, ਇਹਨੂੰ ਅਸੀਂ ਬੰਦ ਕਰਾਵਾਂਗੇ, ਇਹਨੂੰ ਕੰਟਰੋਲ ਕਰਾਵਾਂਗੇ ਤੇ ਇਹਦਾ ਜਿਹੜਾ ਕੰਟਰੋਲ ਹੈ ਲੋਕਲ ਪਿੰਡਾਂ ਦੇ ਤੇ ਲੋਕਲ ਯੂਥ ਦੇ ਹੱਥ ਦਵਾਂਗੇ ਤਾਂ ਕਿ ਉੱਥੇ ਉਹ ਇਹਦਾ ਜਿਹੜਾ ਫਾਇਦਾ ਹੈ, ਜਿਹੜਾ ਇਕਨੋਮਿਕ ਗੇਨ ਹੈ, ਉਹ ਪਿੰਡਾਂ ਦੇ ਵਿੱਚ ਰਹੇ, ਪਿੰਡਾਂ ਦੇ ਯੂਥ ਨੂੰ ਇੰਪਲੋਇਮੈਂਟ ਮਿਲੇ, ਪਿੰਡਾਂ ਦੇ ਲੋਕ ਲੋਕ ਮਸ਼ੀਨਰੀ ਵਰਤ ਕੇ ਇਹਦੀ ਮਾਈਨਿੰਗ ਕਰਨ ਤੇ ਅੱਗੇ ਭੇਜਣ। ਇਹ ਠੀਕ ਹੈ ਕਿ ਸਰਕਾਰ ਉਹਦੇ ਵਿੱਚੋਂ ਕੁਝ ਹਿੱਸਾ ਜਿਹੜਾ ਸਰਕਾਰ ਦਾ ਬਣਦਾ ਹੈ ਕਾਨੂੰਨੀ ਤਰੀਕੇ ਉੱਤੇ, ਉਹ ਸਰਕਾਰ ਲਵੇ। ਉਹ ਤੋਂ ਇਲਾਵਾ ਜਿੰਨਾ ਪੈਸਾ ਹੈ, ਜਿੰਨਾ ਮੁਨਾਫਾ ਹੈ, ਉਹ ਇੱਥੇ ਲੋਕਲ ਪਿੰਡਾਂ 'ਚ ਹੋਣਾ ਚਾਹੀਦਾ ਤਾਂ ਕਿ ਲੋਕਾਂ ਦੇ ਜੇਬ 'ਚ ਪੈਸਾ ਆਵੇ, ਉਹਨਾਂ ਦੀ ਤਰੱਕੀ ਹੋਵੇ ਤੇ ਉਹਨਾਂ ਦੀ ਰਹਿਣੀ ਸਹਿਣੀ ਠੀਕ ਹੋਵੇ। ਉਹਦੇ ਨਾਲ ਸਮਾਜ ਦਾ ਸਾਰਾ ਸੁਧਾਰ ਹੋ ਜਾਂਦਾ ਹੈ। ਜੇ ਜੇਕਰ ਇਹ ਅਸੀਂ ਕਰਦੇ ਨਹੀਂ ਗੇ ਤਾਂ ਉਹੀ ਜਿਹੜੀਆਂ ਪ ਪੁਰਾਣੀਆਂ ਬਿਮਾਰੀਆਂ ਚੱਲੀ ਜਾ ਰਹੀਆਂ, ਗਰੀਬੀ ਦੀ, ਅਨਇੰਪਲੋਇਮੈਂਟ ਦੀ ਤੇ ਨਾਲ ਜਿਹੜਾ ਉਹਦੇ ਨਾਲ ਡਰੱਗ ਰਿਲੇਟਡ ਤੇ ਐਲਕੋਹਲ ਸ਼ਰਾਬ ਰਿਲੇਟਡ ਪ੍ਰੋਬਲਮ ਹੈ, ਉਹ ਸਾਰੀਆਂ ਚੱਲੀ ਜਾਣਗੀਆਂ। ਪਰ ਲੇਕਿਨ ਜੇ ਇਕਨੋਮਿਕ ਬੈਨੀਫਿਟ ਹੋ ਜਾਵੇ, ਸੁਧਾਰ ਹੋ ਜਾਵੇ, ਤਾਂ ਲੋਕਾਂ ਦੀ ਸੋਚ ਵੀ ਠੀਕ ਹੋ ਜਾਂਦੀ ਹੈ, ਐਜੂਕੇਸ਼ਨ ਵੀ ਠੀਕ ਹੋ ਜਾਂਦੀ ਹੈ ਤੇ ਤਰੱਕੀ ਤਰੱਕੀ ਵੱਲ ਨਿਗਾਹ ਵੀ ਚਲੀ ਜਾਂਦੀ ਹੈ।
ਤੁਸੀਂ ਬਹੁਤ ਚੰਗੀ ਗੱਲ ਕੀਤੀ ਵੀ ਸੈਂਡ ਮਾਫੀਆ ਨੂੰ ਕਿਵੇਂ ਨੱਥ ਪਾਉਂਗੇ। ਇੱਕ ਹੋਰ ਵੱਡਾ ਇਸ਼ੂ ਜਿਹੜਾ ਤੁਹਾਡੇ ਇਲਾਕੇ 'ਚ ਹੈ ਉਹ ਹੈ ਪਰਿਆਵਰਣ ਦਾ। ਲੁਧਿਆਣੇ ਦੀ ਇੰਡਸਟਰੀ ਮੰਨੀ ਗਈ ਹੈ, ਮੰਨੇ ਹੋਏ ਪੋਲਿਊਟਰਸ ਨੇ, ਔਰ ਡਾਈਂਗ ਦੀ ਇੰਡਸਟਰੀ ਹੈ, ਇਲੈਕਟ੍ਰੋਪਲੇਟਿੰਗ ਦੀ ਇੰਡਸਟਰੀ ਹੈ, ਜਿਨ੍ਹਾਂ ਨੇ ਲੁਧਿਆਣੇ ਦਾ ਤਾਂ ਛੱਡੋ ਪਾਣੀ ਖਰਾਬ ਕੀਤਾ, ਪੂਰੇ ਸਤਲੁਜ ਦਾ ਖਰਾਬ ਕੀਤਾ, ਜਿਹਦਾ ਇਫੈਕਟ ਗੰਗਾ ਨਗਰ ਤੱਕ ਜਾਂਦਾ। ਹੁਣ ਇੱਕ ਵੱਡਾ ਇੰਡਸਟਰੀਅਲ ਪਾਰਕ ਬਣ ਰਿਹਾ ਮੱਤੇਵਾੜਾ 'ਚ। ਕਈ ਆਰਗੇਨਾਈਜੇਸ਼ਨਾਂ ਨੇ ਜਿਹੜੀਆਂ ਲੁਧਿਆਣੇ ਦੇ ਜਿੰਨੇ ਵੀ ਬੁੱਧੀਜੀਵੀ ਨੇ, এনवायरमेਂਟਲਿਸਟ ਨੇ, ਉਹਦਾ ਵਿਰੋਧ ਕਰ ਰਹੇ ਨੇ। ਕੀ ਤੁਹਾਨੂੰ ਲੱਗਦਾ ਵੀ ਇੱਕ ਸਾਨੂੰ ਅੱਜ ਹੋਰ ਇੰਡਸਟਰੀਅਲ ਪਾਰਕ ਦੀ ਲੋੜ ਹੈ?
ਦੇਖੋ ਜੀ, ਬਿਲਕੁਲ ਤੁਸੀਂ ਸਹੀ ਗੱਲ ਕੀਤੀ ਹੈ। ਇਕੱਲੀ ਮੱਤੇਵਾੜੇ ਦੀ ਗੱਲ ਨਹੀਂ ਗੀ, ਇਹ ਧਨਾਂਸੂ ਦੀ ਵੀ ਗੱਲ ਹੈਗੀ, ਉਹ ਵੀ ਆਪਾਂ ਨੂੰ ਕਰਨੀ ਚਾਹੀਦੀ ਹੈ ਜੋ ਕਿ ਹਲਕੇ ਦੇ ਵਿੱਚ ਹੈ ਬਿਲਕੁਲ। ਇੱਥੇ ਮਿਸਾਲ ਦੇ ਤੌਰ ਉੱਤੇ ਪਿਛਲੇ ਦੋ ਦੋ ਇੱਕ ਸਾਲਾਂ ਦੇ ਵਿੱਚ ਇੱਕ ਇੰਡਸਟਰੀਅਲ ਪਾਰਕ ਦੀ ਸੈਂਕਸ਼ਨ ਹੋਈ ਹੈ, ਜਿਹੜੀ ਜ਼ਮੀਨ ਹੈ ਉਹ ਤੀਹ ਤਿੰਨ ਸੌ ਕਰੋੜ ਤੋਂ ਵੱਧ 'ਚ ਵਿਕੀ ਹੈ। ਉਹਦਾ ਜੇ ਆਪਾਂ ਵਿਆਜ ਲਾਈਏ ਰੋਜ਼ ਦਾ, ਤਕਰੀਬਨ ਇੱਕ ਦਿਨ ਦਾ ਤਕਰੀਬਨ ਦੋ ਲੱਖ ਤੋਂ ਵੱਧ ਰੁਪਏ ਵਿਆਜ ਬਣਦਾ, ਪਰ ਉਹ ਜਿਹੜਾ ਵਿਆਜ ਬਣਦਾ, ਜਿਹੜਾ ਪੈਸਾ ਆਇਆ, ਉਹਦਾ ਬੈਨੀਫਿਟ ਉਹ ਧਨਾਂਸੂ ਪਿੰਡ ਦੇ ਵਿੱਚ ਬਿਲਕੁਲ ਨਹੀਂ ਮਿਲਦਾ। ਨਾ ਹੀ ਧਨਾਂਸੂ ਪਿੰਡ ਦੇ ਜਿਹੜੇ ਬੱਚੇ ਹੈ, ਉਹਨਾਂ ਨੂੰ ਕੋਈ ਨੌਕਰੀਆਂ ਮਿਲੀਆਂ ਇਸ ਇੰਡਸਟਰੀਅਲ ਪਾਰਕ ਦੀ। ਸੋ ਬੈਨੀਫਿਟ ਕਿਹਨੂੰ ਮਿਲ ਰਿਹਾ? ਜਿਹੜੇ ਪੂੰਜੀਵਾਰ ਹੈ, ਜਿਹੜੇ ਸ਼ਹਿਰਾਂ 'ਚ ਰਹਿੰਦੇ ਹੈ, ਜਿਨ੍ਹਾਂ ਨੇ ਇੱਥੇ ਇੰਡਸਟਰੀ ਲਾਈ ਹੈ, ਤੇ ਜਿਹੜੇ ਪੋਲੀਟੀਸ਼ਨ ਹੈ ਜਿਨ੍ਹਾਂ ਨੇ ਸੈਂਕਸ਼ਨ ਕੀਤੀ ਹੈ, ਤੇ ਜਿਹੜੇ ਬਿਊਰੋਕਰੈਟ ਹੈ ਜਿਨ੍ਹਾਂ ਨੇ ਸੈਂਕਸ਼ਨ ਕੀਤੀ ਹੈ, ਉਹਨਾਂ ਦੇ ਉਹਨਾਂ ਨੂੰ ਲਾਭ ਮਿਲ ਰਿਹਾ, ਲੋਕਲ ਬੰਦਿਆਂ ਨੂੰ ਲਾਭ ਨਹੀਂ ਮਿਲ ਰਿਹਾ। ਇਹ ਬੜੀ ਗਲਤ ਗੱਲ ਹੈ। ਉਹੀ ਚੀਜ਼ ਮੱਤੇਵਾੜੇ ਵੀ ਹੋ ਹੋ ਰਹੀ ਹੈ। ਉੱਥੇ ਵੀ ਇੱਕ ਇੰਡਸਟਰੀਅਲ ਬੈਲਟ ਸੈਂਕਸ਼ਨ ਹੋਈ ਹੈ, ਉਹਦਾ ਵੀ ਇਹੀ ਇੰਪੈਕਟ ਹੋਊਗਾ। ਇੱਕ ਤਾਂ ਜਿਹੜਾ ਜੰਗਲ ਜੰਗਲਾਤ ਦਾ ਕਵਰ ਹੈ, ਉਹ ਘਟੂਗਾ, ਤੇ ਨਾਲ ਜਿਹੜੇ ਪੋਲਿਊਸ਼ਨ ਰਿਲੇਟਡ ਪ੍ਰੋਬਲਮਸ ਹੈ, ਉਹ ਘਟਣਗੇ ਨਹੀਂ, ਉਹ ਵਧਣਗੇ। ਇਹ ਤੋਂ ਇਲਾਵਾ ਜਿਹੜੀ ਜਿੰਨੀ ਵੀ ਇੰਡਸਟਰੀ ਇੱਥੇ ਲੱਗੀ ਹੋਈ ਹੈ, ਜਿਹੜੀ ਬੁੱਢੇ ਨਾਲੇ ਦੇ ਨਾਲ ਨਾਲ ਲੱਗੀ ਹੋਈ ਹੈ ਤੇ ਸਤਲੁਜ ਦੇ ਨਾਲ ਨਾਲ ਲੱਗੀ ਹੋਈ ਹੈ, ਤੇ ਉਹ ਉਹਨੂੰ ਗੰਦਾ ਕਰ ਰਹੀ ਹੈ, ਤੇ ਅੱਗੇ ਜਿਹੜੇ ਹੇਠਾਂ ਪੰਜਾਬ 'ਚ ਸਾਊਥ ਵਾਲੇ ਪਾਸੇ ਤੇ ਵੈਸਟ ਵਾਲੇ ਪਾਸੇ ਜਿਹੜੇ ਇਲਾਕੇ ਹੈ, ਉੱਥੇ ਬਿਮਾਰੀਆਂ ਦਾ ਘਰ ਬਣ ਗਿਆ ਇਹ ਜਿਹੜਾ ਪਾਣੀ ਗੰਦਾ ਇੱਥੋਂ ਜਾਂਦਾ। ਤੋ ਜਿਹੜੀ ਇੰਡਸਟਰੀ ਇੰਡਸਟਰੀ ਲੱਗਦੀ ਹੈ, ਉਹਦੀ ਰਿਸਪੌਂਸਿਬਿਲਿਟੀ ਹੋਣੀ ਚਾਹੀਦੀ ਹੈ ਵੀ ਪੋਲਿਊਸ਼ਨ ਦਾ ਪੋਲਿਊਸ਼ਨ ਕੰਨੀ ਵੀ ਧਿਆਨ ਕਰਨ, ਤੇ ਜੇ ਉਹ ਧਿਆਨ ਨਹੀਂ ਕਰਦੇ ਤਾਂ ਸਰਕਾਰ ਦਾ ਕੰਮ ਹੈ ਕਿ ਠੋਕ ਕੇ ਉਹਨਾਂ ਤੋਂ ਪੋਲਿਊਸ਼ਨ ਦੇ ਜਿਹੜੇ ਨੋਰਮਸ ਹੈ, ਉਹਨਾਂ ਦਾ ਆਦਰ ਕਰਨਾ ਚਾਹੀਦਾ ਤੇ ਉਹਨਾਂ ਦੇ ਮੁਤਾਬਕ ਜਿਹੜੀ ਹੈ ਇੰਡਸਟਰੀ ਚੱਲਣੀ ਚਾਹੀਦੀ ਹੈ, ਤਾਂ ਕਿ ਵਾਤਾਵਰਨ ਦੇ ਉੱਤੇ ਕੋਈ ਵੀ ਨੈਗੇਟਿਵ ਇੰਪੈਕਟ ਨਾ ਪਵੇ।
ਬਿਲਕੁਲ, ਤੁਸੀਂ ਵਾਤਾਵਰਣ ਬਾਰੇ ਬੜੀ ਚੰਗੀ ਗੱਲ ਕੀਤੀ ਤੇ ਬਹੁਤ ਸਾਰੇ ਬੁੱਧੀਜੀਵੀ ਜੋ ਵਾਤਾਵਰਣ ਪ੍ਰੇਮੀ ਨੇ ਤੁਹਾਡੇ ਨਾਲ ਸਹਿਮਤ ਹੋਣਗੇ। ਇੰਡਸਟਰੀਅਲ ਪਾਰਕ ਅਸੀਂ ਮੈਂ ਕਈ ਜਗ੍ਹਾ ਤੇ ਦੌਰਾ ਕੀਤਾ ਕੈਂਡੀਡੇਟਾਂ ਨੂੰ ਦੇਖਦੇ, ਹਰ ਸਰਕਾਰ ਨੇ ਕਿਤੇ ਨਾ ਕਿਤੇ ਇੰਡਸਟਰੀਅਲ ਪਾਰਕ ਬਣਾਏ ਨੇ, ਸਿਰਫ ਲੈਂਡ ਅਕਵਾਇਰ ਹੋਈ ਹੈ, ਪਲਾਟ ਕੱਟੇ ਗਏ ਔਰ ਉਸ ਤੋਂ ਬਾਅਦ ਉਹ ਉਜਾੜ ਪਏ ਨੇ। ਇੱਥੇ ਵੀ ਸਾਡੇ ਫੋਕਲ ਪੁਆਇੰਟਾਂ 'ਚ ਜਗ੍ਹਾ ਹਜੇ ਪਲਾਟ ਬਹੁਤ ਖਾਲੀ ਪਏ ਨੇ। ਗੋਇੰਦਵਾਲ ਮੈਂ ਦੇਖਿਆ ਇੱਕ ਇੰਡਸਟਰੀਅਲ ਪਾਰਕ ਕੱਟਿਆ ਗਿਆ ਸੀ, ਬਹੁਤ ਵੱਡਾ, ਔਰ ਅਜੇ ਇੱਕ ਬਿਲਕੁਲ ਉਜਾੜ ਜਗ੍ਹਾ ਉਹ ਸੁੰਨਸਾਨ ਬਣੀ ਪਈ ਹੈ। ਕਿਉਂ ਸਰਕਾਰਾਂ ਇੱਧਰ ਨੂੰ ਹੋਰ ਬਣਾਉਣ ਨੂੰ ਤੁਰਦੀਆਂ ਨੇ ਔਰ ਖਾਸ ਕਰ ਨਦੀ ਦੇ ਕਿਨਾਰੇ ਬਣਾਉਣਾ, ਜਿੱਥੋਂ ਕਿ ਸਿੱਧਾ ਜੋ ਪੋਲੂਟਡ ਪਾਣੀ ਹੈ ਨਦੀ ਦੇ ਵਿੱਚ, ਦਰਿਆ ਦੇ ਵਿੱਚ ਪਾਇਆ ਜਾ ਸਕਦਾ ਹੈ, ਕਿਉਂ ਨਹੀਂ ਉਹ ਦੂਸਰੀ ਜਗ੍ਹਾ ਜੋ ਵੇਸਟ ਲੈਂਡ ਹੈ ਕਿਤੇ ਉੱਥੇ ਬਣਾਉਂਦੀਆਂ?
ਇਹ ਬਿਲਕੁਲ ਸਹੀ ਗੱਲ ਹੈ ਕਿ ਇੰਡਸਟਰੀਅਲ ਪਾਰਕ ਕੱਟੇ ਜਾਂਦੇ ਹੈ, ਉਹ ਤੋਂ ਬਾਅਦ ਥੋੜ੍ਹੀ ਬਹੁਤੀ ਉਹਨਾਂ ਦੀ ਇਸਤੇਮਾਲ ਹੁੰਦੀ ਹੈ, ਤੇ ਉਹ ਤੋਂ ਬਾਅਦ ਜਿਹੜੀ ਸਰਕਾਰ ਹੁੰਦੀ ਹੈ, ਉਹ ਇੱਕ ਨਵੇਂ ਇਲਾਕੇ 'ਤੇ ਦੇਖਦੀ ਹੈ ਵੀ ਅਸੀਂ ਹੁਣ ਇਹ ਨਵੇਂ ਇਲਾਕੇ ਦੇ ਵਿੱਚ ਇੱਕ ਹੋਰ ਸਕੀਮ ਇੱਥੇ ਚ ਚਲਾਈਏ, ਤੇ ਜਿਹੜੀ ਨਵੀਂ ਸਕੀਮ ਬਣਾਈ ਆਈ ਹੈ, ਉਹਦੇ ਉਹਦੇ ਨਾਲ ਅਸੀਂ ਜਿਹੜੇ ਵੀ ਪੂੰਜੀਵਾਦੀ ਆ, ਉਹਨਾਂ ਤੋਂ ਹੋਰ ਪੈਸੇ ਖਿੱਚੀਏ। ਸੋ ਇਹ ਬੜੀ ਗਲਤ ਨੀਤੀ ਹੈ। ਤੋ ਜਿਹੜੇ ਐਸਟੈਬਲਿਸ਼ਡ ਇੰਡਸਟਰੀਅਲ ਪਾਰਕਸ ਹੈ, ਉਹਨਾਂ ਦੀ ਪਹਿਲਾਂ ਪੂਰੀ ਯੂਟਿਲਾਈਜੇਸ਼ਨ ਹੋਣੀ ਚਾਹੀਦੀ ਹੈ, ਉਹਨਾਂ ਦਾ ਇਸਤੇਮਾਲ ਸਹੀ ਹੋਣਾ ਚਾਹੀਦਾ। ਜਦੋਂ ਉਹ ਹੋ ਜਾਂਦੇ ਆ, ਫਿਰ ਤੁਸੀਂ ਇਹੋ ਜਿਹੀਆਂ ਜ਼ਮੀਨਾਂ ਆਈਡੈਂਟੀਫਾਈ ਕਰੋ ਜਿਹੜੀਆਂ ਕਿ ਪਾਣੀ ਦੇ ਸੋਰਸਾਂ ਤੋਂ ਦੂਰ ਹੈ ਤੇ ਜਿਨ੍ਹਾਂ ਦਾ ਇਨਵਾਇਰਮੈਂਟਲ ਇੰਪੈਕਟ ਮਿਨੀਮਮ ਹੈ। ਤੇ ਜਦੋਂ ਤੁਸੀਂ ਬਣਾਉਣਾ ਵੀ ਹੈ ਤਾਂ ਜਿਹੜੇ ਪੋਲਿਊਸ਼ਨ ਦੇ ਨੋਰਮਸ ਹੈ, ਠੀਕ ਹੈ, ਵਾਤਾਵਰਨ ਦੀ ਜੋ ਦੇਖਭਾਲ ਆਪਾਂ ਨੂੰ ਕਰਨੀ ਚਾਹੀਦੀ ਹੈ, ਉਹ ਉਹਨਾਂ ਦੀ ਸਾਰੀਆਂ ਚੀਜ਼ਾਂ ਮੱਦੇਨਜ਼ਰ ਰੱਖਦੇ ਹੋਏ ਫੇਰ ਹੀ ਇੰਡਸਟਰੀ ਲੱਗਣੀ ਚਾਹੀਦੀ ਹੈ। ਤੇ ਜੇ ਕੋਈ ਉਹਨੂੰ ਵਾਇਲੇਟ ਕਰਦਾ ਜਾਂ ਉਹਦੇ ਖਿਲਾਫ ਜਾਂਦਾ ਤਾਂ ਉਹਦੇ ਉਹਨੂੰ ਜਾਂ ਤਾਂ ਬੰਦ ਕਰਨਾ ਚਾਹੀਦਾ ਜਾਂ ਸਖਤ ਉਹਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ।
ਇੱਕ ਹੋਰ ਮੁੱਦੇ ਤੇ ਗੱਲ ਕਰਾਂਗੇ, ਕਿਉਂਕਿ ਤੁਸੀਂ ਖੁਦ ਐਕਸ ਸਰਵਿਸਮੈਨ ਹੋ ਤੇ ਐਕਸ ਸਰਵਿਸਮੈਨਾਂ ਨੂੰ ਸਰਕਾਰਾਂ ਨੇ ਇਗਨੋਰ ਕੀਤਾ ਤੇ ਪਾਰਟੀਆਂ ਨੇ ਵੀ ਇਗਨੋਰ ਕੀਤਾ। ਤੁਸੀਂ ਸ਼ਾਇਦ ਇਕੱਲੇ ਕੈਂਡੀਡੇਟ ਹੋ ਜਿੱਥੇ ਐਕਸ ਸਰਵਿਸਮੈਨ ਨੂੰ ਇੱਕ ਟਿਕਟ ਮਿਲੀ ਹੈ। ਇਹ ਜਿਸ ਤਰ੍ਹਾਂ ਹੁਣ ਕਿਸਾਨੀ ਸੰਘਰਸ਼ ਦਾ ਮਸਲਾ ਸੀ, ਬਹੁਤ ਸਾਰੇ ਫੌਜੀ ਅਫਸਰ ਜਵਾਨ ਉੱਥੇ ਜਥੇ ਲੈ ਕੇ ਜਾਂਦੇ ਰਹੇ ਨੇ, ਈਵਨ ਕਿ ਸਰਵਿੰਗ ਜਵਾਨਾਂ ਨੇ ਵੀ ਉੱਥੇ ਆ ਕੇ ਯੋਗਦਾਨ ਪਾਇਆ, ਕਿਉਂਕਿ ਕਿਸਾਨੀ ਤੇ ਜਵਾਨੀ ਨੂੰ ਤੁਸੀਂ ਵੱਖ ਨਹੀਂ ਕਰ ਸਕਦੇ। ਉਹੀ ਪਿੰਡਾਂ 'ਚੋਂ ਸਾਡੀ ਸਾਰੀ ਫੌਜ ਹੈ ਤੇ ਪਿੰਡਾਂ 'ਚੋਂ ਕਿਸਾਨੀ ਹੈ, ਇਸ ਕਰਕੇ ਉੱਥੇ ਯੋਗਦਾਨ ਪਾਇਆ। ਪਰ ਪਾਰਟੀਆਂ ਕਿਉਂ ਐਕਸ ਸਰਵਿਸਮੈਨ ਨੂੰ ਇਗਨੋਰ ਕਰਦੀਆਂ ਨੇ?
ਅਸਲ 'ਚ ਕੀ ਹੈ ਜੀ, ਤੁਸੀਂ ਬਿਲਕੁਲ ਸਹੀ ਪੁਆਇੰਟ ਦਿੱਤਾ ਹੈ ਕਿ ਪਿਛਲੇ ਸੱਠ ਸੱਤਰ ਸਾਲਾਂ ਤੋਂ ਵਿੱਚ ਜਦੋਂ ਤੋਂ ਆਪਾਂ ਨੂੰ ਆਜ਼ਾਦੀ ਮਿਲੀ ਹੈ, ਜਿੰਨੀਆਂ ਵੀ ਸਰਕਾਰਾਂ ਆਈਆਂ ਉਹਨਾਂ ਨੇ ਜਿਹੜਾ ਇਹ ਆਪਣਾ ਮਿਲਟਰੀ ਸੈਕਟਰ ਹੈ ਜਾਂ ਜਾਂ ਜਿਹੜੇ ਵੈਟਰਨਸ ਹੈ ਜਾਂ ਜਿਹੜੇ ਆਪਣੇ ਰਿਟਾਇਰਡ ਫੌਜੀ ਹੈ, ਇਹਨਾਂ ਨੂੰ ਨਿਗਲੈਕਟ ਕੀਤਾ। ਇਹਦਾ ਇਹਦਾ ਕਾਰਨ ਹੈ ਕਿਉਂਕਿ ਜਿਹੜੇ ਫੌਜੀ ਹੈ ਉਹ ਇੱਕ ਕਲੋਜ਼ਡ ਇਨਵਾਇਰਨਮੈਂਟ 'ਚ ਕੰਮ ਕਰਦੇ ਹੈ। ਉਹਨਾਂ ਨੂੰ ਆ ਕੇ ਉਹਨਾਂ ਦੇ ਪਿੰਡਾਂ ਦਾ ਮਾਹੌਲ, ਜਿਹੜੀ ਆਮ ਜਨ ਆਮ ਸਮਾਜ ਦੇ ਮਾਹੌਲ ਹੈ, ਉਹਨਾਂ ਬਾਰੇ ਕੁਛ ਨਹੀਂ ਪਤਾ ਹੁੰਦਾ ਅਤੇ ਉਹ ਕਾਫੀ ਟਾਈਮ ਲੱਗ ਜਾਂਦਾ ਉਹਨਾਂ ਨੂੰ ਇਹ ਸਮਝਣ ਦਾ। ਅਤੇ ਕਿਉਂਕਿ ਇਹ ਵੋਟ ਬੈਂਕ ਪੋਲੀਟਿਕਸ ਹੈ ਅਤੇ ਇਹਨਾਂ ਦੀ ਨਫਰੀ ਘੱਟ ਹੁੰਦੀ ਹੈ, ਤਾਂ ਕਰਕੇ ਇਹਨਾਂ ਨੂੰ ਬਿਲਕੁਲ ਹੀ ਨਿਗਲੈਕਟ ਕੀਤਾ ਜਾਂਦਾ ਹੈ। ਸੋ ਉਹਨਾਂ ਨੂੰ ਇਹ ਸਮਝ ਨਹੀਂ ਆਉਂਦੀ ਵੀ ਜਿਹੜੇ ਫਾਰਮ ਸੈਕਟਰ ਹੈ ਜਾਂ ਰੂਰਲ ਸੈਕਟਰ ਹੈ ਜਾਂ ਪੇਂਡੂ ਸੈਕਟਰ ਹੈ, ਅੱਸੀ ਪਰਸੈਂਟ ਫੌਜ ਦੇ ਜਿਹੜੇ ਜਵਾਨ ਹੈ ਉਹ ਉਸ ਇਹ ਸੈਕਟਰ 'ਚੋਂ ਆਉਂਦੇ ਹੈ। ਇਸੇ ਲਈ ਜਦੋਂ ਫਾਰਮ ਮੂਵਮੈਂਟ ਸ਼ੁਰੂ ਹੋਈ ਹੈ, ਖੇਤੀਬਾੜੀ ਦਾ ਇਹ ਅੰਦੋਲਨ ਸ਼ੁਰੂ ਹੋਇਆ, ਉਸ ਦੌਰਾਨ ਫੌਜੀਆਂ ਨੇ, ਹਰ ਪੱਖ ਦੇ ਫੌਜੀਆਂ ਨੇ ਇਹਦੀ ਮਦਦ ਕੀਤੀ ਹੈ, ਇਹਦੇ 'ਚ ਸ਼ਾਮਿਲ ਹੋਏ ਹੈ, ਇਹਨਾਂ ਇਹਦੇ 'ਚ ਜ਼ੋਰ ਜ਼ੋਰ ਲਾ ਕੇ ਇਹਨੂੰ ਸਕਸੈਸ ਕਰਵਾਇਆ। ਤੋ ਹੁਣ ਕੀ ਹੈ ਕਿ ਸਾਨੂੰ ਵੀ ਇਹ ਸਮਝ ਆ ਗਈ ਵੀ ਜਦੋਂ ਥਾਈਂ ਤੁਸੀਂ ਸਿਆਸਤ ਦੇ ਵਿੱਚ ਨਹੀਂ ਆਉਂਦੇ, ਉਦੋਂ ਥਾਈਂ ਤੁਸੀਂ ਬਦਲਾਅ ਨਹੀਂ ਕਰ ਸਕਦੇ। ਇਸ ਲਈ ਅਸੀਂ ਇਹ ਸਟੈਪ ਲੈ ਰਹੇ ਹਾਂ ਵੀ ਅਸੀਂ ਸਿਆਸਤ 'ਚ ਆਈਏ ਅਤੇ ਅੱਗੇ ਇਕੱਲੇ ਫਾਰਮਰਸ ਅਤੇ ਗਰੀਬ ਤਬਕੇ ਦਾ ਹੀ ਤਾਂ ਧਿਆਨ ਨਾ ਰੱਖੀਏ, ਐਕਸ ਸਰਵਿਸਮੈਨ ਦਾ ਵੀ ਧਿਆਨ ਰੱਖੀਏ, ਉਹਨਾਂ ਦੀਆਂ ਜਿਹੜੀਆਂ ਮੰਗਾਂ ਹੈ ਉਹਨਾਂ 'ਤੇ ਧਿਆਨ ਦਈਏ, ਜੋ ਜਾਇਜ਼ ਹੈ ਉਹਨਾਂ ਨੂੰ ਅਸੀਂ ਪੂਰੀਆਂ ਕਰੀਏ।
ਤੁਸੀਂ ਬਿਲਕੁਲ ਵਾਜਬ ਗੱਲ ਕਹੀ ਹੈ ਵੀ ਜਦੋਂ ਤੱਕ ਤੁਸੀਂ ਸਿਆਸਤ 'ਚ ਨਹੀਂ ਆਉਂਦੇ ਬਦਲਾਵ ਨਹੀਂ ਲਿਆ ਸਕਦੇ। ਇਹੀ ਗੱਲ kejriwal ਕਹਿੰਦਾ ਹੁੰਦਾ ਸੀ, ਪਰ ਅਖੀਰ ਜਦੋਂ ਉਹ ਆਪ ਪਾਵਰ 'ਚ ਆ ਗਏ ਤੇ ਹੁਣ ਉਹ ਦੂਜੀਆਂ ਪਾਰਟੀਆਂ ਵਾਂਗ ਬਣ ਗਏ। ਉਸੇ ਤਰ੍ਹਾਂ ਹੀ ਕੈਂਡੀਡੇਟ ਸਿਲੈਕਸ਼ਨ ਹੁੰਦੀ ਹੈ ਤੇ ਉਸੇ ਤਰ੍ਹਾਂ ਹੀ ਸਾਰੀਆਂ ਪਾਲਿਸੀਆਂ ਫੋਲੋ ਕੀਤੀਆਂ ਜਾਂਦੀਆਂ ਨੇ। ਕਈ ਵੱਡੇ ਲੀਡਰ ਵੀ ਜੋ ਐਕਸ ਸਰਵਿਸਮੈਨ ਮੂਵਮੈਂਟ ਚੋਂ ਨਿਕਲੇ ਤੇ ਅੱਜ ਮੰਤਰੀ ਵੀ ਬਣ ਗਏ, ਸੈਂਟਰ 'ਚ ਮੰਤਰੀ ਵੀ ਨੇ, ਪਰ ਉਹਨਾਂ ਨੇ ਫੇਰ ਵਨ ਰੈਂਕ ਵਨ ਪੈਨਸ਼ਨ ਦੇ ਮੁੱਦੇ ਤੇ ਜਾਂ ਉਹਦੇ ਰਿਵਿਊ ਤੇ ਕਦੇ ਇੱਕ ਵਰਡ ਵੀ ਉਹਨਾਂ ਨੇ ਨਹੀਂ ਕਿਹਾ। ਤੇ ਕੀ ਇਸ ਵਾਰੀ ਐਕਸ ਸਰਵਿਸਮੈਨ ਇਸ ਇਲਾਕੇ ਦੇ, ਪੰਜਾਬ ਦੇ, ਕਿਉਂਕਿ ਤੁਸੀਂ ਇਕੱਲੇ ਇਕੱਲੇ ਹੋ, ਤੁਹਾਡੇ ਤੇ ਉਮੀਦ ਰੱਖਣ ਕਿ ਤੁਸੀਂ ਪੋਲਿਟਿਕਸ ਦੇ ਨਾਲ ਬਾਕੀ ਮੁੱਦਿਆਂ ਦੇ ਨਾਲ ਐਕਸ ਸਰਵਿਸਮੈਨ ਦੇ ਮੁੱਦੇ ਵੀ ਜ਼ੋਰ ਸ਼ੋਰ ਨਾਲ ਉਠਾਓਗੇ?
ਹਾਂਜੀ, ਇਹ ਜੇ ਵਾਹਿਗੁਰੂ ਦੀ ਮਿਹਰ ਨਾਲ ਸਾਨੂੰ ਅਸੀਂ ਸਿਆਸਤ 'ਚ ਆ ਜਾਂਦੇ ਹਾਂ ਤੇ ਅਸੀਂ ਮੈਂ ਆਪਣੇ ਕੰਨੀਓਂ ਪੂਰਾ ਜ਼ੋਰ ਲਾਊਂਗਾ ਕਿ ਸਾਡੀਆਂ ਜਿਹੜੀਆਂ ਜਾਇਜ਼ ਮੰਗਾਂ ਉਹਨਾਂ ਉੱਤੇ ਵਿਚਾਰ ਕੀਤਾ ਜਾਵੇ ਤੇ ਵਿਚਾਰ ਕਰਨ ਤੋਂ ਬਾਅਦ ਅਗਰ ਸਹੀ ਮੰਨੀਆਂ ਜਾਂਦੀਆਂ ਤੇ ਸਾਨੂੰ ਉਹਦਾ ਪੂਰਾ ਪੂਰਾ ਫਾਇਦਾ ਮਿਲਣਾ ਚਾਹੀਦਾ। ਇਸ ਇਸ ਪੱਖੋਂ ਮੈਂ ਪੂਰਾ ਜ਼ੋਰ ਲਗਾਊਂਗਾ। ਤੇ ਦੂਜੀ ਗੱਲ ਤੁਸੀਂ ਕਿਹਾ ਕਿਹਾ ਕਿ ਪਾਰਟ ਲੋਕ ਪਾਰਟੀਆਂ ਸਿਆਸਤ ਦੇ ਵਿੱਚ, ਪੋਲਿਟਿਕਸ ਵਿੱਚ ਆ ਜਾਂਦੇ ਹੈ ਤੇ ਬਾਅਦ 'ਚ ਫਿਰ ਕੁਝ ਸਮੇਂ ਬਾਅਦ ਉਹ ਉਹਦਾ ਬਦਲਾਅ ਹੋ ਜਾਂਦਾ ਹੈ। ਮਿਸਾਲ ਦੇ ਤੌਰ ਉੱਤੇ ਤੁਸੀਂ kejriwal ਸਾਹਿਬ ਦੀ ਗੱਲ ਕੀਤੀ, ਅਸੀਂ ਵੀ ਇਹਦੇ ਵਿੱਚ ਆਏ ਹਾਂ, ਪਰ ਅਸੀਂ ਸਾਡੀ ਜਿਹੜੀ ਸੋਚ ਹੈ ਉਹਨਾਂ ਦੇ ਨਾਲ ਨਹੀਂ ਮਿਲਦੀ। ਅਸੀਂ ਇਹਦੇ 'ਚ ਲੌਂਗ ਟਰਮ ਵਿਊ ਦੇ ਨਾਲ ਆਏ ਹਾਂ। ਉਹਦੇ ਨਾਲ ਕੀ ਹੈ ਕਿ ਅਸੀਂ ਇਸ ਇਸੇ ਮੁੱਦੇ 'ਤੇ ਅਸੀਂ ਚੱਲਣਾ ਤੇ ਅਸੀਂ ਬਾਰ-ਬਾਰ ਇਸੇ ਮੁੱਦੇ ਨੂੰ ਹੀ ਐਮਫਸਾਈਜ਼ ਕਰਨਾ, ਅਸੀਂ ਇਸ ਮੁੱਦੇ ਤੋਂ ਨਹੀਂ ਹਿੱਲਾਂਗੇ, ਇਹ ਗਰੰਟੀ ਹੈ ਸਾਡੀ।
ਇਹਨਾਂ ਨੇ ਵੀ ਇੱਕ ਗਰੰਟੀ ਦਿੱਤੀ ਹੈ ਤੇ ਬਹੁਤ ਚੰਗੀ ਗੱਲ ਲੱਗੀ ਵੀ ਇਹ ਇੱਕ ਗਰਾਊਂਡ ਲੈਵਲ ਤੋਂ ਇਹਨਾਂ ਨੇ ਗਰੰਟੀ ਸਿਰਫ ਉਹਨਾਂ ਦੇ ਇਸ ਚੀਜ਼ ਦੀ ਗਰੰਟੀ ਦਿੱਤੀ ਹੈ, ਕੋਈ ਇਹਨਾਂ ਨੇ ਵੱਡੇ ਵੱਡੇ ਵਾਅਦੇ ਨਹੀਂ ਕੀਤੇ ਵੀ ਮੈਂ ਇਲਾਕੇ 'ਚ ਇਹ ਕਰ ਦੂੰਗਾ, ਇਹ ਸੀ ਵੀ ਮੈਂ ਆਪਦੇ ਸ਼ਬਦਾਂ ਤੇ ਖੜਾਊਂਗਾ, ਮੈਂ ਜੋ ਕਹਿ ਰਿਹਾ ਮੈਂ ਉਹਨਾਂ ਗੱਲਾਂ ਤੇ ਖੜੂੰਗਾ। ਔਰ ਸਾਨੂੰ ਇਸ ਤੇ ਬੜੀ ਖੁਸ਼ੀ ਹੈ ਕਿ ਆਪਾਂ ਨੂੰ ਅੱਜ ਲੋੜ ਹੈ ਆਪਦੇ ਵਾਅਦਿਆਂ ਤੇ, ਆਪਦੇ ਸ਼ਬਦਾਂ ਤੇ ਖੜਨ ਵਾਲੇ ਲੀਡਰਾਂ ਦੀ, ਨਾ ਕਿ ਇੱਕ ਪਾਰਟੀ ਤੋਂ ਦੂਜੀ ਪਾਰਟੀ 'ਚ ਟਪੂਸੀ ਮਾਰ ਕੇ ਆਉਣ ਵਾਲੇ ਲੀਡਰਾਂ ਤੋਂ ਜਿੱਤਣ ਤੋਂ ਬਾਅਦ ਫਿਰ ਆਪਦੀਆਂ ਪਾਰਟੀਆਂ 'ਚ ਚਲੇ ਜਾਂਦੇ ਨੇ। ਸਾਡੇ ਨਾਲ ਅੱਜ ਗੱਲ ਕਰ ਰਹੇ ਸੀ ਕਰਨਲ ਮਾਲਵਿੰਦਰ ਸਿੰਘ, ਜੋ ਕੈਂਡੀਡੇਟ ਨੇ ਸੰਯੁਕਤ ਸਮਾਜ ਮੋਰਚਾ ਦੇ sahnewal ਸੀਟ ਤੋਂ, ਤੇ ਅਸੀਂ ਉਮੀਦ ਕਰਦੇ ਹਾਂ ਤੇ ਸਾਡੀਆਂ ਸ਼ੁਭ ਕਾਮਨਾਵਾਂ ਵੀ ਨੇ ਇਹਨਾਂ ਨਾਲ ਵੀ ਇਹ ਜ਼ਰੂਰ ਕਾਮਯਾਬ ਹੋਣ, ਤੇ ਕਿਉਂਕਿ ਸਾਡੀ ਉਮੀਦ ਉਹਨਾਂ ਲੋਕਾਂ ਨਾਲ ਹੈ ਕਿ ਜੋ ਨਵੇਂ ਪੋਲਿਟਿਕਸ ਆ ਰਹੇ ਨੇ, ਨਵੀਂ ਵਿਚਾਰਧਾਰਾ ਲੈ ਕੇ ਆਉਂਦੇ ਨੇ, ਜੇ ਉਹ ਕਾਮਯਾਬ ਹੁੰਦੇ ਨੇ ਤੇ ਜ਼ਰੂਰ ਕੁਝ ਤਬਦੀਲੀ ਆਊਗੀ। ਤੇ ਸਾਡੀਆਂ ਸ਼ੁਭ ਇੱਛਾਵਾਂ ਦੇ ਨਾਲ ਅਸੀਂ ਤੁਹਾਨੂੰ welcome ਕਰਦੇ ਹਾਂ ਕਿ ਤੁਸੀਂ ਜ਼ਰੂਰ ਕਾਮਯਾਬ ਹੋਵੋ ਔਰ ਅਸੀਂ ਤੁਹਾਨੂੰ ਇੱਕ ਚੰਗੇ ਉੱਭਰਦੇ ਲੀਡਰ ਵਜੋਂ ਦੇਖੀਏ।
ਬਹੁਤ ਹੀ ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਹਿੰਦ, ਜੈ ਭਾਰਤ।
ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ। ਦੇਖਦੇ ਰਹੋ, ਸ਼ੇਅਰ ਕਰੋ, ਸੁਣਦੇ ਰਹੋ ਸਾਡਾ ਚੈਨਲ DisccoverPlus। ਬੋਲੇਗਾ ਸੱਚ, ਦਿਖਾਵੇਗਾ ਸੱਚ। ਦੇਖਦੇ ਰਹੋ DisccoverPlus।